ਸਤਿ ਸ਼੍ਰੀ ਅਕਾਲ ਜੀ, Firdaus punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ Prabh sidhu. ਸਾਡੇ ਨਾਲ ਨੇ akali dal ਦੇ ਉੱਘੇ ਲੀਡਰ ਰਹਿ ਚੁੱਕੇ ਜਾਂ ਸਿਆਸਤਦਾਨਾਂ ਦੇ ਨਾਲ ਲੰਬਾ ਸਮਾਂ ਹੰਢਾਉਣ ਵਾਲੇ ਪ੍ਰੀਤਮ ਸਿੰਘ ਖਾਨਪੁਰ। ਸਭ ਤੋਂ ਪਹਿਲਾਂ ਖਾਨਪੁਰ ਸਾਹਿਬ, ਜੀ ਆਇਆਂ ਨੂੰ, ਸਵਾਗਤ ਹੈ ਤੁਹਾਡਾ।
ਪ੍ਰਭੂ ਜੀ ਬਹੁਤ ਧੰਨਵਾਦ। ਮੇਰੇ ਵੱਲੋਂ ਸਾਰੇ ਹੀ ਸਤਿਕਾਰਯੋਗ ਸਰੋਤਿਆਂ ਨੂੰ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਖਾਨਪੁਰ ਸਾਹਿਬ, ਗੱਲ ਜੇ aam admi party ਦੀ ਕਰੀਏ ਤਾਂ ਜਿਸ ਤਰ੍ਹਾਂ ਦਾ ਵਰਤਾਰਾ ਹੁਣ ਚੱਲ ਰਿਹਾ ਹੈ, ਕਿਉਂਕਿ ਜਿਹੜੀ ਜੀਂਦ ਦੇ ਵਿੱਚ aam admi party ਦੀ ਰੈਲੀ ਹੋਈ ਹੈ ਉਹਦੇ ਵਿੱਚ ਜੋ ਵੇਖਣ ਤੇ ਸੁਣਨ ਨੂੰ ਮਿਲਿਆ ਉਹ ਕਾਫੀ ਵੱਖਰਾ ਸੀ, ਕਿਉਂਕਿ Arvind kejriwal ਹੁਣੀ ਕਹਿੰਦੇ ਨੇ ਕਿ ਜੇ ਉਹਨਾਂ ਦੀਆਂ ਚਾਰ ਤੋਂ ਪੰਜ ਮੰਗਾਂ ਮੰਨ ਲਈਆਂ ਜਾਣ ਤਾਂ ਉਹ ਸਿਆਸਤ ਹੈ ਜਿਹੜੀ ਉਹ ਛੱਡ ਦੇਣਗੇ ਬਿਲਕੁਲ ਹੀ। ਸਭ ਤੋਂ ਪਹਿਲਾਂ ਤਾਂ ਆਪਾਂ ਇਸ ਗੱਲ ਤੇ ਆਈਏ ਕਿ ਜਿਹੜਾ ਬੰਦਾ ਸਿਆਸਤ 'ਚ ਆ ਗਿਆ, ਕੀ ਸਿਆਸਤ ਛੱਡੀ ਜਾ ਸਕਦੀ ਹੈ?
ਪ੍ਰਭੂ ਜੀ, ਸਿਆਸੀ ਲੋਕਾਂ ਦੇ ਇਹ ਟੋਟਕੇ, ਇਹ ਜੁਮਲੇ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ ਹੁੰਦੇ ਨੇ।
ਜੀ।
ਜਿਵੇਂ ਕਹਿੰਦੇ ਨੇ, ਗੱਲੀਂ ਬਾਤੀਂ ਮੈਂ ਬੜੀ, ਕਰਤੂਤੀ ਬੜੀ ਜਠਾਣੀ।
ਹੂੰ।
ਕਿਉਂਕਿ ਗੱਲਾਂ ਬਾਤਾਂ ਕਰਕੇ ਹੀ ਇਹ ਸਿਆਸਤ ਦੇ ਵਿੱਚ ਆਏ ਨੇ। ਮੈਨੂੰ ਪਤਾ ਹੈ ਜਦੋਂ ਅੰਨਾ ਹਜ਼ਾਰੇ ਨੇ ਲੋਕਪਾਲ ਬਿੱਲ ਦੇ ਵਾਸਤੇ ਪ੍ਰਗਤੀ ਮੈਦਾਨ ਦੇ ਵਿੱਚ ਧਰਨਾ ਲਾਇਆ ਸੀਗਾ, ਉੱਥੇ ਮੈਨੂੰ ਵੀ ਜਾਣ ਦਾ ਸਮਾਂ ਮਿਲਿਆ, ਮੈਂ ਜਾਂਦਾ ਉੱਥੇ ਰਿਹਾ।
ਜੀ।
ਤੇ ਉੱਥੇ ਕੇਜਰੀਵਾਲ ਇੱਕ ਵਲੰਟੀਅਰ ਦੇ ਤੌਰ ਤੇ ਉੱਥੇ ਆਉਂਦਾ ਸੀਗਾ ਤੇ ਉੱਥੇ ਸਟੇਜ ਦੇ ਅਰੇਂਜ ਕਰਨਾ, ਤੇ ਮਤਲਬ ਕਿ ਇਹਨੇ ਬਹੁਤ ਵਿਸ਼ਵਾਸ ਅੰਨਾ ਹਜ਼ਾਰੇ ਦਾ ਜਿੱਤ ਲਿਆ।
ਹੂੰ। ਜੀ।
ਤੇ ਅੰਨਾ ਹਜ਼ਾਰੇ ਨੇ ਉਹਨਾਂ ਨੇ ਅੱਗੇ, ਪਰ ਸਿਆਸੀ ਲੋਕ ਹੁੰਦੇ ਨੇ ਜਿਹੜੇ, ਇਹ ਕੋਈ ਨਾ ਕੋਈ ਪੌੜੀ ਭਾਲਦੇ ਨੇ ਜਿਹੜੀ ਪੌੜੀ ਦੇ ਨਾਲ ਚੜ੍ਹ ਕੇ ਛੱਤ ਤੇ ਚਲੇ ਜਾਣ, ਉਸ ਤੋਂ ਬਾਅਦ ਆਪਣੀ ਮਨਮਾਨੀ। ਇਹਨੇ ਉਦੋਂ ਵੀ ਕਿਹਾ ਸੀ ਕਿ ਮੈਂ ਸਿਆਸਤ ਦੇ ਵਿੱਚ ਬਿਲਕੁਲ ਨਹੀਂ ਆਊਂਗਾ, ਮੈਂ तो लोक सेवक हूँ, मैं तो I R S I S ਅਫਸਰ ਅੱਗੇ ਬਰੋ ਇਤਨੀ ਮੇਰੇ ਕੋ ਸੈਲਰੀ ਮਿਲਤੀ ਹੈ, ਮੈਂ ਤਾਂ ਸੇਵਾ ਕਰ ਲੂੰ। ਪਰ ਜਦ ਦੇਖਿਆ ਕਿ ਹੁਣ ਜਿਹੜਾ ਲੋਕਾਂ ਦਾ ਮਾਹੌਲ ਬਣ ਗਿਆ, ਲੋਕਾਂ ਨਾਲ ਮੈਂ ਜੁੜ ਗਿਆ, ਲੋਕ ਇੱਥੇ ਆਉਂਦੇ ਨੇ, ਮੇਰੀ ਜਾਣ ਪਛਾਣ ਹੋ ਗਈ, ਇਹ ਸਿਆਸਤ ਦੇ ਵਿੱਚ ਆ ਗਿਆ।
ਜੀ।
ਸਿਆਸਤ ਦੇ ਵਿੱਚ ਆ ਕੇ ਇਹਨੇ aam admi party ਖੜੀ ਕੀਤੀ ਤੇ ਉਸ ਟਾਈਮ ਕਿਹਾ ਅਗਰ ਸਾਡੀ ਸਰਕਾਰ ਬਣ ਜਾਂਦੀ ਹੈ, ਹਮਾਰੀ ਸਰਕਾਰ ਬਣ ਜਾਂਦੀ ਹੈ, तो मैं बाकी मंत्रियों की तरह, मुख्यमंत्रियों की तरह ना तो कोई बंगला लूंगा बड़ा, ना ही मैं सरकारी गाड़ियां बरतूंगा, ना मैं इतनी फोर्स के साथ कहीं जाया करूंगा। ਉਹ ਸਾਰਿਆਂ ਜਦ ਬਣ ਗਿਆ, ਅੱਜ ਦੇਖ ਲਓ ਕੀ ਇਹਦੇ ਕੋਲ ਫੋਰਸ ਨਹੀਂ ਹੈ, ਕੀ ਇਹਦੇ ਕੋਲ ਬੰਗਲਾ ਨਹੀਂ ਹੈਗਾ, ਕੀ ਇਹਦੇ ਕੋਲ ਸਰਕਾਰੀ ਗੱਡੀਆਂ ਨਹੀਂ।
ਜੀ।
ਇਹ ਤਾਂ ਇੱਥੇ ਤੱਕ ਹੈ ਕਿ ਜਿਹੜਾ ਇੱਕ ਬੰਗਲੇ ਆਪਣੇ ਘਰ ਚ ਰਹਿੰਦਾ ਸੀ, ਉਹਦੇ ਪੰਜਾਹ ਚਾਲੀ ਪੰਜਾਹ ਕਰੋੜ ਰੁਪਈਆ ਉਹਦੇ ਉੱਤੇ ਲਾਇਆ
ਹੂੰ।
ਔਰ ਉਹਦੀ ਇਨਕੁਆਰੀ ਲੈਫਟੀਨੈਂਟ ਗਵਰਨਰ ਦਿੱਲੀ ਦਾ ਕਰ ਰਿਹਾ।
ਜੀ।
ਤੇ ਉਸ ਤੋਂ ਬਾਅਦ ਇਹਨੇ ਜੋ ਹੁਣ ਪੰਜ ਗੱਲਾਂ ਕੀਤੀਆਂ, ਆਗੇ ਕਹਿੰਦਾ ਮੇਰੀ ਬਾਤ ਇਹ ਮੰਨ ਲਓ ਤਾਂ ਮੈਂ ਸਿਆਸਤ ਛੋੜ ਦੂੰਗਾ।
ਹੂੰ।
ਕਦੇ ਕੋਈ ਸਿਆਸੀ ਬੰਦਾ ਸਿਆਸਤ ਨਹੀਂ ਛੱਡਦਾ। ਸਿਆਸਤ ਤਾਂ ਉਹਦਾ ਇੱਕ ਮਤਲਬ ਜਿੱਦਾਂ ਅਮਲੀ ਨੂੰ ਫੀਮ ਲੱਗ ਜਾਂਦੀ ਹੈ ਨਾ, ਨਸ਼ੇ ਵਾਲੇ ਨੂੰ ਨਸ਼ਾ ਲੱਗ ਜਾਂਦਾ, ਉਹ ਛੱਡ ਨਹੀਂ ਸਕਦਾ।
ਜੀ।
ਇਹ ਸਿਆਸਤ ਦਾ ਵੀ ਇੱਕ ਉਹ ਨਸ਼ਾ ਹੈ। ਗੁਰਬਾਣੀ ਕਹਿੰਦੇ ਕਿਆ ਸੁਲਤਾਨ ਸਲਾਮ ਬਹੂਣਾ ਖਾਲੀ ਕੋਠੀ ਤੇਰਾ ਨਾਮ। ਜੇ ਸੁਲਤਾਨ ਨੂੰ ਸਲਾਮ ਨਾ ਵੱਜੇ ਉਹੀ ਕੋਈ ਨਹੀਂ। ਸਿਆਸੀ ਲੋਕਾਂ ਨੂੰ ਜਦੋਂ ਸਲਾਮਾਂ ਵੱਜਣੀਆਂ ਸ਼ੁਰੂ ਹੋ ਜਾਂਦੀਆਂ ਨਾ, ਇਹਨਾਂ ਦਾ ਫਿਰ ਜਿਹੜਾ ਪਾਰਾ ਅਸਮਾਨ ਤੇ ਚੜਿਆ ਆਪਣੇ ਆਪ ਨੂੰ ਇਹ ਪਰਮਾਤਮਾ ਸਮਝਣ ਲੱਗਦੇ। ਉਹੀ ਚੀਜ਼ ਕੇਜਰੀਵਾਲ ਦੇ ਵਿੱਚ ਹੈ ਜੋ ਇਹ ਗੱਲਾਂ ਕਰਦਾ।
ਜੀ।
ਮੈਂ ਇਹ ਗੱਲ ਕਹਿਣਾ, ਇਹ ਕਹਿੰਦਾ ਮੇਰੀ ਇਹਨਾਂ ਦੀ ਸਰਕਾਰ ਦੋ ਥਾਂ ਤੇ ਬਣੀ ਹੋਈ ਹੈ,
ਹੂੰ।
ਪੰਜਾਬ ਦੇ ਵਿੱਚ ਵੀ ਇਹਨਾਂ ਦੀ ਸਰਕਾਰ ਹੈ ਤੇ ਦਿੱਲੀ ਦੇ ਵਿੱਚ ਵੀ ਇਹਨਾਂ ਦੀ ਸਰਕਾਰ ਹੈ।
ਬਿਲਕੁਲ।
ਜਿਹੜੀ ਇਹ ਮੰਗਾਂ ਭਾਰਤੀ ਜਨਤਾ ਪਾਰਟੀ ਸੈਂਟਰ ਸਰਕਾਰ ਤੋਂ ਮੰਗ ਰਹੇ ਨੇ, ਕੀ ਇਹਨਾਂ ਨੇ ਆਪਣੀ ਸਟੇਟ ਤੋਂ ਮੰਗਾਂ ਪੂਰੀਆਂ ਕੀਤੀਆਂ ਨੇ?
ਬਿਲਕੁਲ।
ਕੀ ਲੋਕ ਸੰਤੁਸ਼ਟ ਨੇ? ਕੀ ਲੋਕ ਇਹਨਾਂ ਦੇ ਹੱਕ ਦੇ ਵਿੱਚ ਨਾਅਰੇ ਮਾਰ ਰਹੇ ਨੇ, ਮੁਜ਼ਾਹਰੇ ਕਰ ਰਹੇ ਨੇ ਹੱਕ ਦੇ ਵਿੱਚ, ਕੇਜਰੀਵਾਲ ਜਿੰਦਾਬਾਦ ਕੋਈ ਕਹਿ ਰਿਹਾ?
ਜੀ।
ਹਮਕਾ ਲੋਕ ਪਛਤਾ ਰਹੇ, ਅਸੀਂ ਗਲਤੀ ਕੀਤੀ, ਅਸੀਂ ਬਹੁਤ ਵੱਡੀ ਵੰਡਡ ਮਿਸਟੇਕ ਕੀਤੀ ਹੈ ਕਿ ਅਸੀਂ ਉਹਨਾਂ ਪਾਰਟੀਆਂ ਨੂੰ ਜਿਹੜੀਆਂ ਪਿੱਛੇ ਸੀਗੀਆਂ ਉਹ ਕੁਛ ਨਾ ਕੁਛ ਤਾਂ ਸਾਡਾ ਕਰਦੀਆਂ ਸਨ, ਪਰ ਇਹਨੇ ਤਾਂ ਸਵਾਏ ਨਾਅਰਿਆਂ ਤੇ ਲੋਕਾਂ ਨੂੰ ਝੂਠੇ ਵਾਅਦੇ ਕਰਨ ਨੂੰ ਕੁਛ ਨਹੀਂ ਕੀਤਾ। ਖਾਸ ਤੌਰ ਤੇ ਬੀਬੀਆਂ ਭੈਣਾਂ ਸਾਡੀਆਂ ਰੋ ਰਹੀਆਂ ਨੇ, ਕਹਿੰਦੇ ਸਾਨੂੰ ਤਾਂ ਪਤਾ ਨਹੀਂ, ਅਸੀਂ ਤਾਂ ਇਹ ਗੱਲ ਸੋਚੀ ਸੀ ਵੀ ਇਹ ਬਹੁਤ ਵਧੀਆ ਆ, ਹਜ਼ਾਰ ਰੁਪਈਆ ਮਹੀਨਾ ਸਾਡੇ ਖਾਤਿਆਂ 'ਚ ਪਾਇਆ ਕਰੂਗਾ, ਸਾਡੇ ਖਰਚੇ ਚੱਲਣਗੇ।
ਜੀ।
ਪਰ ਉਹ ਕਿੱਥੇ ਦੋ ਸਾਲ ਹੋ ਗਏ ਪੰਜਾਬ ਦੀ ਸਰਕਾਰ ਬਣੀ, ਕਿਸੇ ਕਿਸੇ ਬੀਬੀ ਦੇ ਖਾਤੇ 'ਚ ਆਇਆ ਕੋਈ ਹਜ਼ਾਰ ਰੁਪਈਆ, ਕੋਈ ਸੌ ਆਇਆ ਹੋਵੇ, ਕੋਈ ਪੰਜਾਹ ਆਏ ਹੋਣ।
ਹੂੰ।
ਜਾਂ ਦਿੱਲੀ ਦੇ ਵਿੱਚ ਜਿਹੜਾ ਕਹਿੰਦਾ ਵੀ ਪੰਜਾਬ ਦੇ ਕਹਿੰਦਾ, ਕੀ ਦਿੱਲੀ ਦੇ ਵਿੱਚ ਇਹ ਹਜ਼ਾਰ ਰੁਪਈਆ ਮਹੀਨਾ ਦੇ ਰਿਹਾ ਬੀਬੀਆਂ ਨੂੰ?
ਜੀ।
ਰਹੀ ਗੱਲ ਬਿਜਲੀ ਦੀ, ਦੇਖੋ ਕਹਿੰਦਾ ਬਿਜਲੀ ਸਾਡੇ ਕੋਲ ਚਾਰ ਸੌ ਕਰੋੜ ਪਰ ਮੈਗਾਵਾਟ ਕੀ ਵੀ ਇੰਨੀ ਹੈ, ਸਾਡੇ ਕੋਲ ਅੱਧੀ ਕੰਜੰਪਸ਼ਨ ਹੁੰਦੀ ਹੈ।
ਜੀ।
ਠੀਕ ਹੈ, ਬਿਜਲੀ ਦਾ ਕੀਤਾ ਇਹਨੇ ਤਿੰਨ ਸੌ ਯੂਨਿਟ ਪਰ ਮੰਥ, ਦੋ ਸੌ ਯੂਨਿਟ ਤਾਂ ਪਹਿਲਾਂ ਵੀ ਸਰਕਾਰ ਦੇ ਰਹੀ ਸੀਗੀ, ਇਹਨੇ ਸੌ ਯੂਨਿਟ ਹੀ ਕੀਤੀ ਹੈ ਨਾ।
ਹੂੰ। ਜੀ।
ਸੌ ਯੂਨਿਟ ਮਾਫ ਕਰਕੇ ਉਹਦੀ ਪਬਲਿਸਿਟੀ ਦੇ ਉੱਤੇ ਕਿੰਨਾ ਖਰਚ ਕਰਤਾ, ਕਿੰਨਾ ਕਰਜ਼ਾ ਸਰਕਾਰ ਬਣਨ ਤੋਂ ਬਾਅਦ ਇਹਨਾਂ ਨੇ ਪੰਜਾਬ ਸਰਕਾਰ ਨੇ ਚੁੱਕਿਆ ਕਿ ਰਿਕਾਰਡ ਤੋੜਤਾ ਪਿਛਲੇ। ਔਰ ਦੂਜੇ ਦਾ ਜਿਹੜੇ ਹੈਲੀਕਾਪਟਰ ਸੀ ਉਹ ਪੰਜਾਬ ਸਰਕਾਰ ਦਾ ਵਰਦੇ ਸੀ, ਇਹਨੇ ਤਾਂ ਆਪਣਾ ਹੈਲੀਕਾਪਟਰ ਹੀ ਲਿਆ ਜਿਹਦਾ ਪੰਜ ਲੱਖ ਘੰਟੇ ਦਾ ਖਰਚਾ ਹੈ, ਜਿਹੜਾ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਲੋੜ ਨਹੀਂ ਇੰਨਾ ਹੈਲੀਕਾਪਟਰ ਮਹਿੰਗਾ ਲੈਣ ਦੇ, ਬਾਕੀ ਵੀ ਤਾਂ ਰਹਿਣ ਜੋ ਲੋੜ ਹੁੰਦੀ ਤਾਂ ਆ ਜਾਂਦਾ।
ਹੂੰ। ਜੀ ਜੀ।
ਪਰ ਇਹਦਾ ਹੈਲੀਕਾਪਟਰ ਤਾਂ ਇੱਕ ਲੋਕਲ ਬੱਸ ਵਾਂਗੂ ਹੈ ਕਿ ਰਾਜ ਚੰਡੀਗੜ੍ਹ ਤੋਂ ਚੱਲਦਾ ਦਿੱਲੀ, ਕੇਜਰੀਵਾਲ ਕੋਲ, ਕੇਜਰੀਵਾਲ ਨੇ ਕਿਤੇ ਜਾਣਾ ਉਹਨੂੰ ਲੈ ਕੇ ਫਿਰ ਅੱਗੇ ਜਾਊਗਾ, ਇਹ ਬੰਗਾਲ ਜਾਊਗਾ, ਆਂਧਰਾ ਜਾਊਗਾ, ਜਿੱਥੇ ਜਾਣਾ, ਫਿਰ ਆ ਕੇ bhagwant mann ਦਿੱਲੀ ਤੋਂ ਫਿਰ ਆਪਣੇ ਜਿੱਦਾਂ ਆਪਾਂ ਕਿਰਾਏ ਦੀ ਟੈਕਸੀ ਕਰ ਲੈਂਦੇ ਨੇ ਵੀ ਆ ਜੀ ਇੰਨੇ ਵਜੇ ਮੈਨੂੰ ਚੁੱਕ ਲਈ ਤੇ ਇੰਨੇ ਵਜੇ ਮੈਂ, ਉਹ ਹਾਲ ਕਰਕੇ ਇਹ ਕਿਹਦੇ ਬੋਝ ਪੈ ਰਿਹਾ? ਇਹ ਬੋਝ
ਜਿਹਦਾ ਖਰਚਾ ਪੰਜਾਬ ਸਰਕਾਰ ਦੇ ਖਜ਼ਾਨੇ ਚੋਂ ਜਾ ਰਿਹਾ ਸਾਰਾ ਹੀ।
ਬਿਲਕੁਲ ਪੰਜਾਬ ਸਰਕਾਰ ਦੇ ਨਹੀਂ ਪ੍ਰਭੂ ਜੀ, ਇਹ ਆਪਣੀ ਜੇਬਾਂ 'ਚੋਂ ਜਾ ਰਿਹਾ ਹੈ। ਆਪਾਂ ਟੈਕਸ ਦੇ ਰਹੇ ਹਾਂ, ਸਰਕਾਰ ਕੋਈ ਕੋਈ ਫੈਕਟਰੀ ਲੱਗੀ ਹੋਈ ਨਹੀਂ ਜਿਹੜੀ ਕਿ ਪੈਸੇ ਬਣਾ ਰਹੀ ਹੈ।
ਬਿਲਕੁਲ।
ਉਹ ਆਪਣਾ ਪੈਸਾ ਜਿਹੜਾ ਹਰ ਰੂਪ ਦੇ ਵਿੱਚ ਅਸੀਂ ਕੋਈ ਵੈਟ 'ਚ ਦਿੰਦੇ ਹਾਂ, ਕੋਈ ਕਿਸੇ ਦਿੰਦੇ ਹਾਂ, ਆਪਾਂ ਕਹਿੰਦੇ ਸਰਕਾਰ ਦਾ। ਸਰਕਾਰ ਕੌਣ ਹੈ? ਸਰਕਾਰ ਸਾਡੇ ਪੈਸੇ ਨਾਲ ਚੱਲਦੀ ਹੈ। ਇਹ ਨਾ ਉਹ ਜਿੱਦਾਂ ਪੰਜਾਬੀਆਂ ਨਾ ਵੱਜਦਾ ਬਾਬਲਾ ਤੇਰਾ ਲੋਟਣ ਮਿੱਤਰਾਂ ਦੇ, ਇਹ ਲੋਟਣ ਤਾਂ ਮਿੱਤਰਾਂ ਦੇ ਨਾਂ ਇਹ ਆਪਣਾ ਵਜਾਈ ਜਾਂਦੇ ਨੇ।
ਹੂੰ। ਜੀ।
ਇਸ ਲਈ ਮੈਨੂੰ ਜਿਹੜੀਆਂ ਇਹਨਾਂ ਗੱਲਾਂ ਕਹੀਆਂ, ਮੈਂ ਬਿਲਕੁਲ ਇਹਨਾਂ ਗੱਲਾਂ ਦੇ ਨਾਲ ਸੰਤੁਸ਼ਟ ਨਹੀਂ। ਤੇ ਇਹਨਾਂ ਦੇ ਸਿਰਫ ਇੱਕ ਜੁਮਲੇ ਨੇ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਦੇ ਵਿੱਚ ਕੋਈ ਨਾ ਕੋਈ ਆਪਣੀ ਕਾਰਗੁਜ਼ਾਰੀ। ਅੱਵਲ ਤਾਂ ਮੈਨੂੰ ਲੱਗਦਾ ਕਿ ਈਡੀ ਨੇ aam admi party ਦਿੱਲੀ ਦੇ ਦੋ ਤਿੰਨ ਲੀਡਰ ਨੇ ਜਿਹੜੇ ਉਹ ਜੇਲ੍ਹ 'ਚ ਬੰਦ ਨੇ, ਉਹਨਾਂ ਦੀ ਅਜੇ ਤੱਕ ਜ਼ਮਾਨਤਾਂ ਨਹੀਂ ਹੋਈਆਂ ਤੇ ਈਡੀ ਦੇ ਤਿੰਨ ਨੋਟਿਸ ਇਹਨੂੰ ਆ ਚੁੱਕੇ ਨੇ, ਇਹ ਪੇਸ਼ ਨਹੀਂ ਹੋਇਆ।
ਜੀ। ਹੂੰ। ਬਿਲਕੁਲ।
ਹੁਣ ਲਾਸਟ ਨੋਟਿਸ ਇਹਨੂੰ ਆਉਣਾ, ਹੋ ਸਕਦਾ ਕਿਸੇ ਟਾਈਮ ਵੀ ਈਡੀ ਇਹਨੂੰ ਗ੍ਰਿਫਤਾਰ ਕਰਕੇ ਉਹਨਾਂ ਸਾਥੀਆਂ ਦੇ ਕੋਲ ਪਹੁੰਚਾ ਦੇ।
ਹੂੰ।
ਕਿ ਦੇਖੋ ਈਡੀ ਤਾਂ ਹੀ ਕਿਸੇ ਨੂੰ ਫੜਦੇ ਜੇ ਉਹਦੇ ਵਿੱਚ ਕੋਈ ਨਜ਼ਰ ਆਉਂਦਾ, ਕੋਈ ਘਪਲਾ ਹੋ ਜਾਂਦਾ। ਜੇ ਘਪਲਾ ਨਾ ਹੁੰਦਾ, ਇਹਨਾਂ ਕੋਲ ਐਡੇ ਇੰਨੇ ਸਿਆਣੇ ਵਕੀਲ ਨੇ, ਉਹਨਾਂ ਬੰਦਿਆਂ ਦੀ ਸਿਸੋਦੀਏ ਦੀ ਤੇ ਦੂਜਾ ਜੈਨ ਦੀ ਜ਼ਮਾਨਤ ਹੋ ਜਾਂਦੀ ਹੈ।
ਜੀ। ਜੀ।
ਕਿਉਂਕਿ ਜ਼ਮਾਨਤਾਂ ਕਿਉਂ ਨਹੀਂ ਹੋ ਰਹੀ ਹੈ? ਜੋ ਤੱਥ ਬੋਲਦੇ ਨੇ ਕਿ ਇਹ ਕਰਪਸ਼ਨ ਕੀਤੀ ਹੈ, ਉਹਦਾ ਜਿਹੜਾ ਮੇਨ ਜਿਹੜਾ ਧੁਰਾ ਹੈ ਜਾਂ ਮੇਨ ਉਹਦਾ ਉਹ ਹੈ, ਉਹ ਕੇਜਰੀਵਾਲ ਹੈ। ਉਹ ਕਹਿੰਦੇ ਜਦ ਤੱਕ ਕੇਜਰੀਵਾਲ ਅਰੈਸਟ ਨਹੀਂ ਹੁੰਦਾ, ਜਦ ਤੱਕ ਇਹਦੀ ਇਨਕੁਆਰੀ ਜਾਂ ਇਹਦੀ ਜਾਂਚ ਕਿਸੇ ਪਾਸੇ ਨਹੀਂ ਲੱਗਦੀ। ਇਸ ਲਈ ਇਹ ਆਪਣੀ ਜੇਲ੍ਹ ਜਾਣ ਤੋਂ ਪਹਿਲਾਂ ਇਸ ਤਰ੍ਹਾਂ ਦੇ ਬਿਆਨ ਦੇ ਕੇ ਲੋਕਾਂ ਨੂੰ ਗੁੰਮਰਾਹ ਕਰ।
ਜੀ ਜੀ ਗੱਲ ਖਾਨਪੁਰ ਸਾਹਿਬ ਜੇ ਕਰੀਏ, ਜਿਸ ਤਰ੍ਹਾਂ ਨੇ ਕਿਹਾ ਕਿ ਸਕੂਲਾਂ ਦਾ ਸਿਸਟਮ ਸੁਧਾਰੋ, ਹਸਪਤਾਲਾਂ ਦਾ ਸਿਸਟਮ ਸੁਧਾਰੋ, ਆਪਾਂ ਇਸ ਸਮੇਂ ਪੰਜਾਬ ਦੇ ਵਿੱਚ ਬੈਠੇ ਹਾਂ, ਪੰਜਾਬ ਦੇ ਵਿੱਚ ਸਰਕਾਰ ਹੈ ਇਹਨਾਂ ਦੀ, ਸੋ ਤੁਸੀਂ ਲੋਕਾਂ ਦੇ ਨਾਲ ਵਿਚਰਦੇ ਹੋ, ਤੁਸੀਂ ਵੱਖ-ਵੱਖ ਥਾਵਾਂ ਤੇ ਜਾਂਦੇ ਹੋ, ਹਸਪਤਾਲਾਂ ਦੇ ਤੇ ਐਜੂਕੇਸ਼ਨ ਸਿਸਟਮ ਦਾ ਕੀ ਸਥਿਤੀ ਕੀ ਹੈ ਪੰਜਾਬ ਦੇ ਵਿੱਚ ਇਸ ਸਮੇਂ?
ਪ੍ਰਭੂ ਜੀ, ਐਜੂਕੇਸ਼ਨ ਦੀ ਜਿਹੜੀ ਸਥਿਤੀ ਤਾਂ ਇਹ ਹੈ ਕਿ ਇਹ ਐਮੀਨੈਂਸ ਸਕੂਲ ਇਹਨਾਂ ਨੇ ਕਹਿੰਦੇ ਸੀ ਖੋਲ੍ਹਣੇ ਨੇ।
ਜੀ।
ਸਭ ਤੋਂ ਪਹਿਲਾਂ ਇਹਨਾਂ ਨੇ ਸ਼ੁਰੂਆਤ ਅੰਮ੍ਰਿਤਸਰ ਤੋਂ ਕੀਤੀ ਸੀ। ਉਹ ਸਕੂਲ ਪਹਿਲਾਂ ਹੀ ਐਮੀਨੈਂਸ ਸਕੂਲਾਂ ਦੇ ਬਰਾਬਰ ਦਾ ਬਣਿਆ ਹੋਇਆ, ਸਾਰਾ ਕੁਝ ਉਹਦਾ ਪਹਿਲਾਂ ਹੀ ਹੋਇਆ ਹੋਇਆ, ਸਿਰਫ ਉੱਥੇ ਇੱਕ ਆਪਣਾ ਬੋਰਡ ਲਾ ਕੇ ਪਬਲਿਸਿਟੀ ਦੀ ਗੱਲ ਕਰ।
ਹੂੰ।
ਬਾਕੀ ਇਹ ਜਿਹੜੇ ਕਹੇ ਵੀ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਅਸੀਂ ਮਾਡਲ ਸਕੂਲ ਖੋਲ੍ਹਣੇ ਨੇ, ਉਹ ਹਰ ਇੱਕ ਐਮ ਐਲ ਏ ਦੇ ਹਲਕੇ ਦੇ ਇੱਕ ਸਕੂਲ ਹੋਊਗਾ। ਉਹਨਾਂ ਨੂੰ ਵੀ ਇਹ ਵੋਟਾਂ ਲੈਣ ਦੇ ਵਾਸਤੇ ਵੀ ਤੁਸੀਂ ਕਹੋ ਅਸੀਂ ਇਹੀ ਜਿਹੀ ਐਜੂਕੇਸ਼ਨ ਕਰਾਂਗੇ, ਇਹ ਕਰਾਂਗੇ, ਕੋਈ ਫਰਕ ਜਿੱਦਾਂ ਹੁੰਦਾ ਸ਼ਰਾਬ ਉਹੀ ਹੈ, ਸਿਰਫ ਬੋਤਲ ਬਦਲੀ ਹੈ, ਲੈਵਲ ਬਦਲ ਗਿਆ, ਬੋਤਲ ਦੇ ਉੱਤੇ ਲੈਵਲ ਹੋਰ ਲੱਗ ਗਿਆ, ਸਭ ਕੁਝ ਉਹੀ ਹੈ। ਰਹੀ ਗੱਲ ਮਹਿੰਗਾਈ ਦੀ, ਕਹਿੰਦੇ ਮਹਿੰਗਾਈ ਨੂੰ ਅੱਜ ਤੁਸੀਂ ਦੇਖੋ ਕਿਹੜੀ ਇਹਨਾਂ ਦੀ ਸਰਕਾਰ ਦੇ ਵਿੱਚ ਪਿਛਲੀ ਸਰਕਾਰ ਨਾਲੋਂ ਕਿਹੜੀ ਚੀਜ਼ ਦੀ ਕੀਮਤ ਘਟੀ ਹੈ?
ਹੂੰ।
ਕੀ ਕੀ ਗੈਸ ਸਿਲੰਡਰ ਦੀ ਕੀਮਤ ਘਟੀ ਹੈ?
ਜੀ।
ਕੀ ਡੀਜ਼ਲ ਦੀ ਕੀਮਤ ਘਟੀ ਹੈ? ਕੀ ਪੈਟਰੋਲ ਦੀ ਕੀਮਤ ਘਟੀ ਹੈ?
ਹੂੰ।
ਕੀ ਚੀਨੀ ਦੀ ਕੀਮਤ ਘਟੀ ਹੈ? ਚਾਹ ਪੱਤੀ ਦੀ ਕੀਮਤ ਘਟੀ ਹੈ?
ਹੂੰ।
ਕੀ ਬੱਸਾਂ ਦੇ ਕਿਰਾਏ ਘਟੇ ਨੇ?
ਇਹ ਸਿਰਫ ਇੱਕ ਜੁਮਲੇ ਨੇ ਜਿਹੜੇ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ ਹੁੰਦੇ ਨੇ। ਇਹੀ ਹਾਲਾਤ ਜਿਹੜੀ ਕਹਿੰਦੇ ਆ ਐਜੂਕੇਸ਼ਨ ਤੋਂ ਬਿਨਾਂ ਹੈਲਥ ਦਾ, ਹੈਲਥ ਦੇ ਡਾਕਟਰਾਂ ਨੂੰ ਚੱਕ ਕੇ ਇੱਕ ਮੁਹੱਲਾ ਕਲੀਨਿਕ ਦੇ ਬੋਰਡ ਲਾਤਾ ਕਮਰਾ ਲੈ ਕੇ, ਉੱਥੇ ਸਵਾਏ ਪਰਚੀ ਬਣ ਕੇ ਪੈਰਾਸੀਟਾਮੋਲ ਤੇ ਦੋ ਚਾਰ ਗੋਲੀਆਂ, ਮੈਂ ਜਾਂਦਾ ਰਹਿਣਾ ਚੈੱਕ ਕਰਨ ਵਾਸਤੇ ਵੀ ਦੇਖਾਂ ਕੀ ਹੈ ਕੀ ਨਹੀਂ।
ਹੂੰ
ਉਹ ਡਾਕਟਰ ਉੱਥੇ ਇੱਕ ਸੇਵਾਦਾਰ ਬੈਠਾ ਹੁੰਦਾ ਕੋਈ ਨਾ ਕੋਈ, ਜਦੋਂ ਜਾਓ ਵੀ ਮੈਂ ਬੁਲਾਉਣਾ ਜੀ ਡਾਕਟਰ ਨੂੰ ਹੁਣ। ਔਰ ਜਿਹੜੇ ਉਹ ਇਹਨਾਂ ਨੇ ਕਲੀਨਿਕ ਖੋਲ੍ਹੇ ਨੇ ਉਹ ਵੀ ਹਸਪਤਾਲ ਦੇ ਨੇੜੇ ਨਾਲ ਵਾਲੇ ਕਮਰਾ ਲੈ ਕੇ, ਉਹੀ ਹਸਪਤਾਲ ਵਾਲਾ ਡਾਕਟਰ ਹੈ ਜਿਹੜਾ ਜਦੋਂ ਬੁਲਾਉਂਦੇ ਉਹ ਆ ਜਾਂਦਾ, ਦੇਖ ਜਾਂਦਾ ਤੇ ਆ ਕੇ ਉਹਨੂੰ ਪਰਚੀ ਦਾ ਸਵਾਏ ਰੁਪਈਏ ਦੋ ਰੁਪਈਆ ਪੰਜ ਰੁਪਈਏ ਦਵਾਈ ਤੋਂ ਵੱਧ ਕੁਛ ਨਹੀਂ ਹੁੰਦਾ। ਔਰ ਇਹਦੇ ਪਬਲਿਸਿਟੀ ਕਿੰਨੀ ਹੋ ਰਹੀ ਹੈ, ਕਿੰਨਾ ਖਰਚ ਹੋ ਰਿਹਾ। ਮੈਂ ਕਹਿੰਦਾ ਦਾੜੀ ਨਾਲ ਉਹ ਮੁੱਛਾਂ, ਦਾੜੀ ਨਾਲੋਂ ਮੁੱਛਾਂ ਵੱਧ ਜਾਂਦੀਆਂ ਨੇ, ਜਿਵੇਂ ਉਹ ਮੂਲ ਨਾਲੋਂ ਵਿਆਜ ਵੱਧ ਪੈ ਜਾਂਦਾ।
ਜੀ। ਹੂੰ
ਉਹ ਉਹ ਕੰਮ ਇਹਨਾਂ ਦਾ ਕੀਤਾ ਹੋਇਆ। ਕੋਈ ਖਾਸ ਠੋਸ ਨਹੀਂ ਕਹਿ ਸਕਦੇ ਵੀ ਇਹ ਸਰਕਾਰ ਬਦਲੀ ਹੈ, ਕੋਈ ਲੋਕਾਂ ਨੂੰ ਰਾਹਤ ਮਿਲੀ।
ਜੀ। ਖਾਨਪੁਰ ਸਾਹਿਬ, ਜੀਂਦ ਰੈਲੀ ਦੇ ਵਿੱਚ ਸੀਐਮ ਨੇ ਜਿਹੜੇ bhagwant mann ਉਹ ਵੀ ਪਹੁੰਚੇ ਹੋਏ ਸਨ। ਕਹਿੰਦੇ ਤੁਸੀਂ ਇਸ ਵਾਰ ਬਟਨ ਦੱਬਣਾ ਹੈ ਤੇ ਕਹਿੰਦੇ ਜਿਹੜੀ ਬਟਨ ਦੱਬ ਕੇ ਮਸ਼ੀਨ ਦੀ ਆਵਾਜ਼ ਆਉਂਦੀ ਹੈ, ਕਹਿੰਦੇ ਉਹ ਆਵਾਜ਼ ਮਸ਼ੀਨ ਦੀ ਨਹੀਂ, ਬੇਸਿਕਲੀ ਉਹ ਆਵਾਜ਼ bjp ਤੇ congress ਦੀ ਹੈ। ਸੋ ਸਿੱਧੇ ਤਰੀਕੇ ਨਾਲ ਉਹਨਾਂ ਨੇ ਵਾਰ ਕੀਤਾ। ਪਰ ਦੇਖਿਆ ਜਾਵੇ ਤਾਂ ਪੰਜਾਬ ਵੀ ਚਲੋ ਇਹਨਾਂ ਦੇ ਕੋਲ ਹੈ, ਦਿੱਲੀ ਵੀ ਹੈ, ਸੈਂਟਰ ਦੇ ਵਿੱਚ ਹਰਿਆਣਾ ਹੈ ਜਿਹੜਾ ਇਹਨਾਂ ਦੀ ਪਕੜ ਦੇ ਵਿੱਚ ਨਹੀਂ ਆ ਰਿਹਾ। ਪਹਿਲਾਂ ਵੀ ਇਹਨਾਂ ਨੇ ਕੋਸ਼ਿਸ਼ ਕੀਤੀ ਹੈ, ਪਰ ਸਥਿਤੀ ਇਹ, ਹਾਲਾਂਕਿ ਕੇਜਰੀਵਾਲ ਇਹ ਵੀ ਕਹਿ ਰਹੇ ਨੇ ਕਿ ਮੈਂ ਹਰਿਆਣੇ ਦਾ ਬੇਟਾ। ਤੁਹਾਨੂੰ ਕੀ ਲੱਗਦਾ ਕਿ ਹਰਿਆਣੇ ਦੇ ਲੋਕਾਂ ਨੂੰ ਇਹਨਾਂ ਤੇ ਭਰੋਸਾ ਕਰਨਾ ਚਾਹੀਦਾ ਜਾਂ ਕਰ ਰਹੇ ਨੇ, ਜੇ ਤੁਸੀਂ ਲੋਕਾਂ ਦੇ ਨਾਲ ਗੱਲਬਾਤ ਕਰਦੇ ਹੋ?
ਪ੍ਰਭ ਜੀ, ਗੱਲ ਇਹ ਹੈ ਕਿ ਅਜਮਾਏ ਹੋਏ ਜਿਹੜਾ ਅਜਮਾਏ ਉਹ ਆਪਣੇ ਪੈਰ ਕੁਹਾੜਾ ਪਾਏ।
ਹੂੰ
ਉਹਨਾਂ ਨੇ ਦੇਖ ਲਿਆ ਦੋਨੇ ਸਟੇਟਾਂ ਦੇ ਵਿੱਚ ਵੀ ਪੰਜਾਬ ਦੇ ਵਿੱਚ aam admi party ਨੇ ਕਿੰਨੀ ਕੁ ਵਧੀਆ ਕਾਰਗੁਜ਼ਾਰੀ ਦਿਖਾਈ ਹੈ ਜਾਂ ਦਿਖਾ ਰਹੀ ਹੈ, ਦਿੱਲੀ ਦੇ ਵਿੱਚ ਕੀ ਦਿਖਾ, ਇਹ ਤਾਂ ਆਪਣੀ ਰੋਜ਼ ਹੀ ਦੇਖਦੇ ਆਪਾਂ ਪੰਜਾਬ ਦੇ ਵਿੱਚ, ਅੱਜ ਐਮ ਐਲ ਏ ਫਲਾਣਾ ਕ੍ਰਿਸਮਸ ਲੈਂਦਾ ਫੜਿਆ ਗਿਆ, ਅੱਜ ਫਲਾਣਾ ਐਮ ਐਲ ਏ ਅਸ਼ਲੀਲ ਵੀਡੀਓ ਲੀਕ ਹੋ ਗਈ, ਅੱਜ ਫਲਾਣਾ ਐਮ ਐਲ ਏ ਕਿਸੇ ਪੁਲਿਸ ਵਾਲੇ ਨੂੰ ਧੱਕੇ ਮਤਲਬ ਦਬਕੇ ਮਾਰ ਰਿਹਾ, ਅੱਜ ਫਲਾਣਾ M L A D C ਨੂੰ ਇਸ ਤਰ੍ਹਾਂ ਕਹਿ ਰਿਹਾ, ਫਲਾਣੇ ਐਮ ਐਲ ਏ ਦੀ ਘਰ ਵਾਲੀ ਡੀ ਸੀ ਨਾਲ ਲੜ ਰਹੀ ਹੈ। ਇਹ ਤਾਂ ਆਪਣੀ ਘਰ ਦੀ ਮੋਨੋਪੋਲੀ ਬਣਾਈ ਬੈਠੇ ਨੇ ਵੀ ਅਸੀਂ ਉਸ ਆਏ ਮੁੜ ਅਸੀਂ ਜਾਣਾ ਹੀ ਨਹੀਂ ਕਿਤੇ। ਪਰ ਇਹ ਨਹੀਂ ਪਤਾ ਇਹ ਇਹ ਸੰਸਾਰ ਹੈ, ਇੱਥੇ ਸਥਿਰ ਕੋਈ ਨਹੀਂ ਰਿਹਾ। ਇਹ ਦੋ ਦਿਨ ਦੀ ਚਾਨਣੀ ਹੁੰਦੀ ਹੈ, ਜੇ ਉਹ ਦੋ ਦਿਨ ਦੀ ਚਾਨਣੀ ਕੋਈ ਚੰਗਾ ਕਰਕੇ ਜਾਵਾਂਗੇ ਤਾਂ ਲੋਕ ਯਾਦ ਕਰਨਗੇ, ਨਹੀਂ ਤਾਂ ਬਾਅਦ ਦੇ ਵਿੱਚ ਲੋਕ ਗਾਲਾਂ ਹੀ ਕੱਢਦੇ ਨੇ।
ਜੀ ਜੀ ਬਿਲਕੁਲ। ਖਾਨਪੁਰ ਸਾਹਿਬ, ਗੱਲ ਜੇ ਗੱਠਜੋੜ ਦੀ ਕਰੀਏ, ਜਿਹੜਾ ਇੰਡੀਆ ਨਾਮ ਦਾ ਗਰੁੱਪ ਬਣਿਆ ਹੈਗਾ, ਕਿਉਂਕਿ ਮਮਤਾ ਬੈਨਰਜੀ ਉਹਨਾਂ ਨੇ ਵੀ ਪੈਰ ਪਿੱਛੇ ਖਿੱਚੇ ਨੇ, ਹੁਣ ਕੇਜਰੀਵਾਲ ਉਹਨਾਂ ਨੇ ਵੀ ਇਸ ਗੱਲ ਤੋਂ ਡਿਨਾਈ ਕਰਤਾ ਕਿ ਅਸੀਂ ਇਕੱਠੇ ਲੜ ਰਹੇ ਹਾਂ, ਤੇ ਨਿਤਿਸ਼ ਉਹਨਾਂ ਦਾ ਜੋ ਰਿਹਾ ਹੈਗਾ ਕਾਰਗੁਜ਼ਾਰੀ ਉਹ ਵੀ ਆਪਾਂ ਦੇਖ ਚੁੱਕੇ ਹਾਂ। ਤੁਹਾਨੂੰ ਲੱਗਦਾ ਕਿ ਇਹ ਗਰੁੱਪ ਇਕੱਠਾ ਹੈ, ਇਲੈਕਸ਼ਨ ਇਕੱਠੇ ਲੜ ਸਕਣਗੇ ਤੇ ਕੇਜਰੀਵਾਲ ਉਹਨਾਂ ਨੂੰ ਇਹਨਾਂ ਦਾ ਕੋਈ ਫਾਇਦਾ ਜਾਂ congress ਨੂੰ ਹੋਏਗਾ?
ਪ੍ਰਭ ਜੀ, ਜਿੱਦਾਂ ਹੁੰਦਾ ਨਾ, ਜੇ ਆਪਾਂ ਕਹੀਏ ਵੀ ਡੱਡੂ ਡੱਡੂ ਇੱਕ ਤੱਕੜੀ 'ਚ ਇਕੱਠੇ ਕਰਨੇ ਆ ਵੀ ਜੋਖੜੇ ਨੇ, ਉਹ ਕਿੰਨਾ ਵਜ਼ਨ ਹੈ।
ਹੂੰ
ਜੇ ਅਸੀਂ ਦੋ ਨੂੰ ਫੜ ਕੇ ਇੱਕ ਤੱਕੜੀ ਜਾਵੇਂ ਚਾਰ ਛਾਲ ਮਾਰ ਜਾਣਗੇ, ਜੇ ਚਾਰਾਂ ਨੂੰ ਫੜਾਂਗੇ ਤਾਂ ਛੇ ਛਾਲ ਮਾਰ ਦੇ। ਉਹ ਹਾਲ ਇਹਨਾਂ ਦੇ ਗੱਠ ਜੋੜ ਦੀ ਹੋ ਰਹੀ ਹੈ। ਜਦੋਂ ਗੱਠ ਜੋੜ ਸ਼ੁਰੂ ਕੀਤਾ ਉਦੋਂ ਮਮਤਾ ਜੀ ਵੀ ਨਾਲ ਸੀ, ਇਹ ਵੀ ਨਾਲ ਸੀਗੇ, ਨਿਤਿਸ਼ ਵੀ ਨਾਲ ਸੀ, ਸਾਰੇ ਸੀ। ਪਰ ਇਹਨਾਂ ਨੇ ਦੇਖਿਆ ਗੱਠ ਜੋੜ ਦੇ ਵਿੱਚ ਅਜੇ ਤੱਕ ਪ੍ਰਾਈਮ ਮਿਨਿਸਟਰ, ਇਹ ਸਾਰੇ ਜਿਹੜੇ ਦਾਅਵੇਦਾਰ ਨੇ ਪ੍ਰਾਈਮ ਮਿਨਿਸਟਰ ਦੇ ਨੇ।
ਜੀ।
ਨਿਤਿਸ਼ ਕੁਮਾਰ ਵੀ ਪ੍ਰਾਈਮ ਮਿਨਿਸਟਰ ਦੇ ਸੁਪਨੇ ਲੈ ਰਿਹਾ ਹੈ, ਕੇਜਰੀਵਾਲ ਵੀ ਪ੍ਰਾਈਮ ਮਿਨਿਸਟਰ ਦੇ ਸੁਪਨੇ ਲੈ ਰਿਹਾ ਹੈ, ਮਮਤਾ ਬੈਨਰਜੀ ਉਹ ਵੀ ਪ੍ਰਾਈਮ ਮਿਨਿਸਟਰ। ਇਸ ਲਈ ਇਹਨਾਂ ਨੂੰ ਜਦ ਕੋਈ ਚੀਜ਼ ਪੱਲੇ ਨਾ ਪਈ ਤਾਂ ਮੁੜ ਕੇ ਇਹ ਆਪਣੇ ਉਸੇ ਆਖਰ ਪੁੱਤ ਬਸੰਤਿਆ ਤੇ ਹੱਟੀ ਵਹਿਣ ਵਾਂਗੂ ਆਪਣੀ ਪਾਰਟੀ ਦਾ। ਹੁਣ ਤੁਸੀਂ ਨਿਤਿਸ਼ ਕੁਮਾਰ ਦਾ ਦੇਖ ਲਓ, ਨਿਤਿਸ਼ ਕੁਮਾਰ ਤਾਂ ਉਹ ਮਤਲਬ ਕਹਿੰਦੇ ਉਹ ਮੁੱਲਾਂ ਦੇ ਲੋਟੇ ਵਾਂਗੂ ਹੈ, ਮਾੜੇ ਉਧਰ ਨੂੰ ਟੇਢਾ ਕਰ ਉਧਰ ਨੂੰ ਗਿਰ ਗਿਆ, ਦੂਜੇ ਪਾਸੇ ਟੇਢਾ।
ਜੀ।
ਪੰਜ ਵਾਰ ਜਿਹਨੇ ਪਾਰਟੀ ਵੇਲੇ ਕਦੇ ਲਾਲੂ ਦਾ ਨੇੜੇ ਹੋ ਗਿਆ, ਫਿਰ congress ਦੇ ਖਿਲਾਫ ਚਲੇ ਗਿਆ, ਫਿਰ congress ਤੋਂ ਆ ਕੇ ਆਮ bjp ਦੇ ਨੇੜੇ ਚਲੇ ਗਿਆ। ਇਹ ਪੰਜਵੀਂ ਵਾਰ ਜਿਹੜਾ ਬੰਦਾ ਪਾਰਟੀ ਬਦਲਦਾ ਤੇ ਨੌ ਵਾਰ ਮੁੱਖ ਮੰਤਰੀ ਬਣ ਜਾਂਦਾ, ਕੀ ਉਹਤੇ ਭਰੋਸਾ ਕਰੋਗੇ? ਕੀ ਉਹਤੇ ਮਤਲਬ ਤੁਸੀਂ ਕਰ ਸਕਦੇ ਹੋ? ਮੈਂ ਕਹਿੰਦਾ ਇਨਸਾਨ ਦੀ ਜ਼ਬਾਨ ਹੁੰਦੀ ਹੈ, ਜਿਸ ਇਨਸਾਨ ਦੀ ਜ਼ਬਾਨ ਨਹੀਂ ਉਹ ਇਨਸਾਨ ਨਹੀਂ ਹੈਗਾ। ਪਰ ਇਹ ਲੀਡਰਾਂ ਦੀ ਕੋਈ ਇਨਸਾਨ ਜ਼ਬਾਨ ਨਹੀਂ, ਨਾ ਹੀ ਮੈਂ ਇਹਨਾਂ ਨੂੰ ਇਨਸਾਨ ਲਵਾਂ।
ਜੀ।
ਉਹ ਕਹਿੰਦਾ, ਮੈਨੂੰ ਯਾਦ ਹੈ ਇੱਕ ਬਹੁਤ ਪੁਰਾਣਾ, ਮੇਰੀ ਉਮਰ ਮੇਰਾ ਖਿਆਲ ਅਠਾਰਾਂ ਸਾਲ ਦੀ ਹੋਏਗੀ, ਉਦੋਂ ਪ੍ਰਤਾਪ ਸਿੰਘ ਕੈਰੋਂ ਮੁੱਖ ਮੰਤਰੀ ਹੁੰਦੇ ਸੀ ਪੰਜਾਬ।
ਹੂੰ ਜੀ।
ਜਗਤ ਸਿੰਘ ਜੱਗਾ ਇੱਕ ਬਹੁਤ ਵਧੀਆ ਕਲਾਕਾਰ ਸੀ ਪੰਜਾਬੀ ਦਾ, ਉਹ ਸਟੇਜ ਤੇ ਗਾਣਾ ਗਾ ਸੀ, ਇਹ ਲੀਡਰ ਭੁੱਖੇ ਚੌਧਰ ਦੇ, ਜਨਤਾ ਨੂੰ ਖਾਣਾ ਚਾਹੁੰਦੇ ਨੇ ਵੀ ਜਾਗਦੇ ਰਹਿਣਾ, ਵੀ ਜਾਗਦੇ ਰਹਿਣਾ।
ਜੀ।
ਉਹ ਕੈਰੋਂ ਨੇ ਜਦ ਸੁਣਿਆ ਉਹਨੇ ਰੋਕ ਕੇ ਕਹਿੰਦਾ ਇੱਕ ਮਿੰਟ ਜੱਗਾ, ਇੱਕ ਮਿੰਟ, ਕਹਿੰਦਾ ਇਹ ਨਾ ਕਹਿ ਇਹ ਲੀਡਰ ਭੁੱਖੇ, ਇਹ ਨਾ ਕਹਿ ਵੀ ਸਭ ਇਹ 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 ਨਾ ਕਹਿ ਵੀ ਇਹ ਲੀਡਰ, ਕੁਛ ਲੀਡਰ ਭੁੱਖੇ ਚੌਧਰ ਦੇ, ਕਹਿੰਦਾ ਕੁਛ ਲੀਡਰ ਭੁੱਖੇ ਚੌਧਰ ਦੇ ਜਨਤਾ ਨੂੰ ਖਾਣਾ ਚਾਹੁੰਦੇ ਨੇ ਵੀ ਜਾ।
ਹੂੰ
ਇਹ ਕੁਛ ਬੰਦੇ ਇਸ ਤਰ੍ਹਾਂ ਦੇ ਰੋੜੂ ਪ੍ਰਸਾਦ ਨੇ ਜਿਹੜੇ ਕਿ ਸਿਆਸਤ ਪਿੱਛੇ ਲੀਲੜੀਆਂ ਕੱਢਦੇ ਨੇ।
ਜੀ
ਸਿਆਸਤ ਤੇ ਉਹਨਾਂ ਦਾ ਦੀਨ ਹੈ, ਸਿਆਸਤ ਤੇ ਉਹਨਾਂ ਦਾ ਧਰਮ ਹੈ, ਸਿਆਸਤ ਤੇ ਉਹਨਾਂ ਦਾ ਈਮਾਨ ਹੈ। ਸਿਰਫ ਉਹਨਾਂ ਨੂੰ ਸਿਆਸਤ ਚਾਹੀਦਾ ਹੈ, ਸਿਆਸਤ ਤੋਂ ਬਿਨਾਂ ਉਹ ਇੱਕ ਮੁਰਦੇ ਹੋਈ ਲਾਸ਼ਾਂ ਨੇ।
ਜੀ, ਮਤਲਬ ਆਪਾਂ ਸਿੱਧੇ ਤਰੀਕੇ ਨਾਲ ਕਹਿ ਸਕਦੇ ਹਾਂ ਕਿ ਕੇਜਰੀਵਾਲ ਹੁਣੀ ਜਿਹੜੇ ਇਹ ਲੋਕਾਂ ਨੂੰ ਇੱਕ ਮਿੱਠੀ ਗੋਲੀ ਦੇ ਰਹੇ ਨੇ ਕਿ ਮੈਂ ਸਿਆਸਤ ਛੱਡ ਦੂੰਗਾ, ਤਾਂ ਉਹ ਇੱਕ ਗੋਲੀ ਹੀ ਹੈ, ਲੋਕ ਇਹਦੇ ਤੇ ਭਰੋਸਾ ਜਿਹੜਾ ਉਹ ਨਾ ਕਰ ਲੈਣ।
ਬਿਲਕੁਲ ਪ੍ਰਭ ਜੀ, ਜਿਹੜੀ ਸਿਆਸਤ ਹੈ ਇੱਕ ਕੈਂਸਰ ਦਾ ਰੋਗ ਹੈ, ਕੈਂਸਰ ਦਾ।
ਜੀ।
ਜੇ ਕਿਸੇ ਨੂੰ ਕੈਂਸਰ ਹੋ ਜੇ, ਜੇ ਕਹੇ ਮੈਂ ਇਲਾਜ ਕਰਾ ਕੇ ਮੈਂ ਠੀਕ ਹੋ ਜਾਊ, ਉਹ ਠੀਕ ਨਹੀਂ ਹੁੰਦਾ। ਕੁਝ ਸਮੇਂ ਲਈ ਉਹਦੇ ਜਿਹੜੇ ਸੈੱਲ ਨੇ ਠੰਡੇ ਹੋ ਜਾਣੇ, ਇਹ ਕੁਝ ਸਮੇਂ ਲਈ ਸੱਤਾ ਤੋਂ ਬਾਹਰ ਹੋ ਜਾਣੇ, ਪਰ ਇਹ ਰਹਿ ਨਹੀਂ ਸਕਦੇ ਸੱਤਾ ਤੋਂ ਬਿਨਾਂ। ਸਾਰੇ ਹੱਥ ਪੱਲੇ ਹਰ ਤਰ੍ਹਾਂ ਦੀ ਨੀਵੀਂ ਤੋਂ ਨੀਵੀਂ, ਗਿਰੀ ਤੋਂ ਗਿਰੀ ਹੋਈ ਗੱਲ ਕਰਕੇ ਵੀ ਕੁਰਸੀ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦੇ।
ਜੀ ਖਾਨਪੁਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਦਰਸ਼ਕਾਂ ਦੇ ਨਾਲ ਜੁੜੇ ਤੇ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਕੀਤੀ।
ਬਹੁਤ ਧੰਨਵਾਦ ਪ੍ਰਭ ਜੀ, ਤੁਹਾਡਾ ਵੀ ਧੰਨਵਾਦ ਜਿਹੜੇ ਨਾਚੀਜ਼ ਨੂੰ ਆਪਣੇ ਚੈਨਲ ਤੇ ਲੈ ਕੇ ਆਪਣੇ ਮਨ ਦੇ ਵਲਵਲੇ ਕੱਢਣ ਦਾ ਸਮਾਂ ਦਿੰਦੇ ਹੋ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਪ੍ਰੀਤਮ ਸਿੰਘ ਖਾਨਪੁਰ, ਜਿਨ੍ਹਾਂ ਨੇ ਵਿਸਥਾਰਪੂਰਵਕ ਦੱਸਿਆ ਕਿ ਜਿਹੜੇ ਸਿਆਸਤਦਾਨ ਨੇ ਉਹ ਕਿਸ ਤਰ੍ਹਾਂ ਦੇ ਹੁੰਦੇ ਨੇ। ਲੋਕਾਂ ਨੂੰ ਜ਼ਰੂਰ ਸੋਚ ਲੈਣਾ ਚਾਹੀਦਾ, ਕਿਉਂਕਿ ਵੋਟ ਦਾ ਜਿਹੜਾ ਸਾਨੂੰ ਹੱਕ ਮਿਲਿਆ ਉਹਦਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰੀ ਨਹੀਂ ਸੌ ਵਾਰੀ ਸੋਚੋ। ਸੋ ਪ੍ਰੋਗਰਾਮ ਕਿੱਦਾਂ ਦਾ ਲੱਗਿਆ, ਫੀਡਬੈਕ ਕਮੈਂਟ ਬਾਕਸ ਦੇ ਜ਼ਰੀਏ ਜ਼ਰੂਰ ਸਾਂਝੀ ਕਰੋ। ਹੁਣ ਸਾਨੂੰ ਦਿਓ ਆਗਿਆ, ਧੰਨਵਾਦ।